ਸਤਿਕਾਰਯੋਗ ਦੋਸਤੋ, ਤੇਈ ਅਪ੍ਰੈਲ ਹੈ ਜਿਹੜਾ ਪੂਰੇ ਸੰਸਾਰ ਦੇ ਵਿੱਚ ਵਰਲਡ ਬੁੱਕ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ, ਯਾਨੀ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਅ, ਵਿਸ਼ਵ ਕਿਤਾਬ ਦਿਵਸ ਕਹਿ ਸਕਦੇ ਹਾਂ, ਵਿਸ਼ਵ ਪੁਸਤਕ ਦਿਵਸ ਕਹਿ ਸਕਦੇ ਹਾਂ। ਤਾਂ ਇਹ ਦਿਨ ਮਨਾਇਆ ਜਾਣ ਲੱਗਿਆ। ਯੂਨੈਸਕੋ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਇਸ ਦਿਨ ਨੂੰ ਸੰਸਾਰ ਪੱਧਰ ਦੇ ਉੱਤੇ ਕਿਤਾਬ ਦਿਵਸ ਦੇ ਤੌਰ ਤੇ ਮਨਾਇਆ ਜਾਵੇ। ਤਾਂ ਇਹ ਫੈਸਲਾ ਉਹਨਾਂ ਨੇ ਕਿਉਂ ਲਿਆ? ਕਿਉਂਕਿ ਸੰਸਾਰ ਪੱਧਰ ਦੇ ਕੌਮਾਂਤਰੀ ਪ੍ਰਸਿੱਧੀ ਦੇ ਦੋ ਵੱਡੇ ਰਾਈਟਰ ਸੀ ਜਿਹੜੇ, ਜਿਨ੍ਹਾਂ ਦਾ ਨਾਂ ਸਵੇਦਰਾ ਤੇ ਸ਼ੇਕਸਪੀਅਰ, ਇਹ ਦੋ ਵੱਡੇ ਲੇਖਕ ਸੀ। ਇਹਨਾਂ ਦੀ ਅ, ਸੋਲਾਂ ਸੌ ਸੋਲਾਂ ਦੇ ਵਿੱਚ ਤੇਈ ਅਪ੍ਰੈਲ ਵਾਲੇ ਦਿਨ ਮੌਤ ਹੋਈ ਸੀ ਤੇ ਇਸ ਦਿਨ ਨੂੰ ਫਿਰ ਕਿਤਾਬ ਦਿਵਸ ਦੇ ਤੌਰ ਤੇ ਅ, ਪਾਸ ਕਰ ਦਿੱਤਾ ਗਿਆ ਕਿ ਇਸ ਦਿਨ ਇਹ ਕਿਤਾਬ ਦਿਵਸ ਮਨਾਇਆ ਜਾਇਆ ਕਰੇਗਾ। ਤਾਂ ਪੂਰੇ ਸੰਸਾਰ ਦੇ ਵਿੱਚ ਇਹ ਫੈਸਲਾ ਹੋ ਗਿਆ ਸੀਗਾ ਕਿ ਉੱਨੀ ਸੌ ਪਚਾਨਵੇਂ 'ਚ ਇਹ ਮਤਾ ਆਇਆ ਸੀਗਾ ਤੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਲਗਾਤਾਰ ਅੱਜ ਤੱਕ ਇਸ ਦਿਨ ਨੂੰ ਕਿਤਾਬ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਤੇ ਅਸੀਂ ਜਦੋਂ ਕਿਤਾਬ ਦਿਵਸ ਮਨਾਉਂਦੇ ਹਾਂ ਤਾਂ ਇਹਦੇ ਉੱਤੇ ਸਾਨੂੰ ਥੋੜ੍ਹੀ ਜਿਹੀ ਝਾਤ ਪਾ ਲੈਣੀ ਚਾਹੀਦੀ ਹੈ ਕਿ ਕਿਤਾਬਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਤਾ ਹੈਗੀ ਹੈ। ਵਿਦਵਾਨ ਕਹਿੰਦੇ ਹੈਗੇ ਕਿ ਜਿਹੜੀਆਂ ਕਿਤਾਬਾਂ ਨੇ, ਇਹ ਇੱਕ ਐਸੀ ਨਵੀਂ ਦੁਨੀਆ ਵੱਲ ਖਿੜਕੀ ਹੁੰਦੀ ਹੈ ਖੁੱਲ੍ਹਣ ਵਾਲੀ। ਜਿਵੇਂ ਅਸੀਂ ਚੁਬਾਰੇ ਦੇ ਵਿੱਚ ਬੈਠੇ ਹੋਈਏ ਤਾਂ ਉੱਥੇ ਖਿੜਕੀ ਜਿਹੜੀ ਰੱਖੀ ਹੁੰਦੀ ਆ, ਉਸ ਖਿੜਕੀ ਥਾਣੀ ਅਸੀਂ ਜਦੋਂ ਬਾਹਰਲੀ ਦੁਨੀਆ ਨੂੰ ਵੇਖਦੇ ਹਾਂ ਤਾਂ ਉਹ ਵੱਖਰਾ ਹੀ ਦ੍ਰਿਸ਼, ਵੱਖਰਾ ਨਜ਼ਾਰਾ ਤੇ ਨਵਾਂ ਗਿਆਨ ਮਿਲਦਾ ਹੈ। ਬਿਲਕੁਲ ਕਿਤਾਬਾਂ ਉਸ ਖਿੜਕੀ ਦੀ ਤਰ੍ਹਾਂ ਹੁੰਦੀਆਂ ਕਿ ਹਰ ਪੰਨਾ ਜਦੋਂ ਅਸੀਂ ਪੜ੍ਹ ਕੇ ਪਲਟਦੇ ਹਾਂ ਤਾਂ ਹਰ ਪੰਨੇ ਦੇ ਉੱਤੇ ਸਾਨੂੰ ਨਵਾਂ ਗਿਆਨ, ਨਵੀਂ ਦੁਨੀਆ, ਨਵੀਂ ਨੌਲੇਜ ਹੈ ਜਿਹੜੀ ਉਹ ਸਾਨੂੰ ਮਿਲਦੀ ਹੈ। ਤੇ ਅਸੀਂ ਜਿਹੜੇ ਦੇਸ਼ ਘੁੰਮ ਕੇ ਦੇਖ ਵੀ ਨਹੀਂ ਸਕਦੇ ਹੁੰਦੇ ਕਈ ਵਾਰੀ ਤੇ ਘੁੰਮੇ ਜਾ ਹੀ ਨਹੀਂ ਸਕਦੇ ਸਾਰੇ, ਤਾਂ ਕਿਤਾਬਾਂ ਸਾਨੂੰ ਦੂਰ ਤੱਕ ਦੀ ਉਹ ਸੈਰ ਵੀ ਕਰਾ ਦਿੰਦੀਆਂ ਤੇ ਤਰ੍ਹਾਂ ਤਰ੍ਹਾਂ ਦੀ ਸਾਡੀ ਗਿਆਨ ਹੈ ਜਿਹੜਾ ਉਹ ਸਾਡੇ ਦਿਮਾਗ ਦੇ ਵਿੱਚ ਜਿਹੜਾ ਉਤਰਦਾ ਹੈ, ਉਹ ਕਿਤਾਬਾਂ ਰਾਹੀਂ ਹੀ ਉਤਰਦਾ ਹੈ। ਕਿਤਾਬਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ ਤੇ ਅਸੀਂ ਜਾਣਦੇ ਹਾਂ ਕਿ ਜਿਹੜੀਆਂ ਕਿਤਾਬਾਂ ਹੁੰਦੀਆਂ ਉਹ ਇੱਕ ਪੁਲ ਦਾ, ਇੱਕ ਕੜੀ ਦਾ ਕੰਮ ਕਰਦੀਆਂ, ਪਿਛਲੀ ਪੀੜ੍ਹੀ ਤੇ ਅਗਲੀ ਪੀੜ੍ਹੀ, ਆਉਣ ਵਾਲੀ ਜਿਹੜੀ ਪੀੜ੍ਹੀ ਹੁੰਦੀ ਹੈ, ਸਾਡੇ ਬੱਚੇ, ਉਹ ਭਵਿੱਖ ਤੇ ਬੀਤ ਚੁੱਕਿਆ ਸਮਾਂ, ਜਾਣੀ ਬੀਤ ਚੁੱਕਿਆ ਸਮਾਂ ਤੇ ਆਉਣ ਵਾਲਾ ਸਮਾਂ ਜਿਹਨੂੰ ਅਸੀਂ ਭਵਿੱਖ ਕਹਿੰਦੇ ਹਾਂ, ਉਹਦੇ ਦਰਮਿਆਨ ਇਹ ਪੁਲ ਦਾ ਕੰਮ ਕਰਦੀ ਹੈ, ਪੀੜ੍ਹੀਆਂ ਨੂੰ ਜੋੜ ਕੇ ਰੱਖਦੀ ਹੈ। ਕਿਤਾਬ ਇਸ ਦਾ ਨਾਂ ਹੈ, ਗਿਆਨ ਦਾ ਪੁਲ ਹੈ ਜਾਣੀ ਇਹ ਇੱਕ ਕਿਸਮ ਦਾ। ਤੇ ਗਿਆਨ ਦਾ ਜਿਹੜਾ ਇਹ ਪੁਲ ਹੈ ਸਾਨੂੰ ਸਾਡੇ ਬੀਤ ਚੁੱਕੇ ਨਾਲ ਤੇ ਆਉਣ ਵਾਲੇ ਸਮੇਂ ਨਾਲ ਜੋੜ ਕੇ ਰੱਖਦਾ ਹੈ। ਤਾਂ ਕਿਤਾਬਾਂ ਜਿਹੜੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਜਿੱਥੇ ਭੰਡਾਰ ਕੀਤਾ ਜਾਂਦਾ ਜਿਹੜੇ ਕਮਰੇ ਦੇ ਵਿੱਚ, ਉਹਨੂੰ ਅੰਗਰੇਜ਼ੀ ਦੇ ਵਿੱਚ ਲਾਇਬ੍ਰੇਰੀ ਵੀ ਕਹਿੰਦੇ ਨੇ, ਪੁਸਤਕਾਲਿਆ ਕਹਿੰਦੇ ਨੇ। ਤੇ ਜਿਹਨੂੰ ਪੁਸਤਕਾਲਿਆ ਕਹਿੰਦੇ ਨੇ, ਲਾਇਬ੍ਰੇਰੀ ਕਹਿੰਦੇ ਨੇ, ਤਾਂ ਵਿਦਵਾਨ ਕਹਿੰਦੇ ਨੇ ਕਿ ਜਿਹੜਾ ਇਨਕਲਾਬ ਹੁੰਦਾ ਨਾ, ਇਨਕਲਾਬ ਉਹ ਲਾਇਬ੍ਰੇਰੀਆਂ ਦੀ ਬੁੱਕਲ ਦੇ ਵਿੱਚ ਪਲਦਾ ਹੈ, ਉਹ ਲਾਇਬ੍ਰੇਰੀਆਂ ਦੇ ਗਰਭ ਦੇ ਵਿੱਚ ਹੁੰਦਾ ਹੈ। ਉੱਥੇ ਪਈਆਂ ਹੋਈਆਂ ਕਿਤਾਬਾਂ ਜਿਹੜੀਆਂ ਹੁੰਦੀਆਂ, ਜਦੋਂ ਉਹ ਕਿਤਾਬਾਂ ਉਹਨੂੰ ਪਾਠਕ ਪੜ੍ਹਦੇ ਨੇ ਅਤੇ ਉਹ ਕਿਤਾਬਾਂ, ਉਹ ਇਨਕਲਾਬੀ ਰਾਈਟਰ ਜਿਹੜੇ ਹੁੰਦੇ ਨੇ, ਲੇਖਕ ਹੁੰਦੇ ਨੇ, ਉਹ ਪਾਠਕਾਂ ਦੇ ਦਿਮਾਗ ਦੇ ਵਿੱਚ ਉਤਰ ਜਾਂਦੇ ਨੇ, ਤਾਂ ਫਿਰ ਉਹਨਾਂ ਦੇ ਵਿਚਾਰ ਇਨਕਲਾਬੀ ਬਣ ਜਾਂਦੇ ਨੇ ਅਤੇ ਫਿਰ ਉਹੀ ਲੋਕ ਇਨਕਲਾਬ ਵੀ ਕਰਦੇ ਹੁੰਦੇ ਨੇ। ਜਾਣੀ ਜਿਹੜਾ ਇਨਕਲਾਬ ਹੈ ਉਹ ਲਾਇਬ੍ਰੇਰੀਆਂ ਦੇ ਗਰਭ ਦੇ ਵਿੱਚ ਪਲ ਰਿਹਾ ਹੁੰਦਾ ਹੈ। ਇਸ ਕਰਕੇ ਕਿਤਾਬਾਂ ਦੀ ਜਿਹੜੀ ਮਹੱਤਤਾ ਹੈ, ਅੱਜ ਦੇ ਦਿਨ ਦੇ ਉੱਤੇ ਮੈਂ ਗੱਲ ਕਹਿਣੀ ਚਾਹੂੰਗਾ ਕਿ ਬਹੁਤ ਵੱਡੀ ਮਹੱਤਤਾ ਹੈ। ਅਤੇ ਮੈਂ ਜ਼ਿਆਦਾ ਗੱਲ ਲੰਬੀ ਨਾ ਕਰਾਂ, ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਕਿਤਾਬਾਂ ਜਦੋਂ ਅਸੀਂ ਖਰੀਦਦੇ ਹਾਂ, ਆਪਣੇ ਘਰਾਂ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ ਕਿ ਕਿਤਾਬਾਂ ਦੀ ਸਾਹਿਤ ਦੀ ਪਰਖ ਕਰ ਲੈਣੀ ਚਾਹੀਦੀ ਹੈ ਕਿ ਕਿਹੜੀ ਕਿਸਮ ਦਾ ਸਾਹਿਤ ਹੈ ਜਿਹੜਾ ਉਹ ਕਲਿਆਣਕਾਰੀ ਹੈ ਅਤੇ ਕਿਹੜੇ ਕਿਸਮ ਦਾ ਸਾਹਿਤ ਹੈ ਜਿਹੜਾ ਉਹ ਵਿਨਾਸ਼ਕਾਰੀ ਹੈ। ਕਿਉਂਕਿ ਸਾਹਿਤ ਇਹ ਤਾਂ ਨਹੀਂ ਹੁੰਦਾ ਵੀ ਕਿਤਾਬ ਛਪ ਗਈ, ਕਿਤਾਬ ਦੇ ਵਿੱਚ ਲਿਖਿਆ ਕੀ ਹੈ, ਲਿਖਣ ਵਾਲੇ ਦਾ ਉਦੇਸ਼ ਕੀ ਹੈ, ਉਹਦਾ ਮਨਸ਼ਾ ਕੀ ਹੈ, ਸਮਾਜ ਨੂੰ ਕੋਈ ਕੁਰਾਹੇ ਪਾਉਣ ਦਾ ਹੈ ਜਾਂ ਕੋਈ ਲੁੱਟਣ ਦਾ ਹੈ ਜਾਂ ਕੋਈ ਗੰਦੀਆਂ ਆਦਤਾਂ ਪੈਦਾ ਕਰਨ ਦਾ ਹੈ ਜਾਂ ਕੋਈ ਇਨਕਲਾਬੀ ਗੱਲ ਕਰ ਰਿਹਾ ਹੈ। ਤਾਂ ਇਸ ਕਰਕੇ ਅਸੀਂ ਜਿਹੜਾ ਸਾਹਿਤ ਹੈ, ਕਿਤਾਬਾਂ ਨੇ ਜਿਹੜੀਆਂ, ਇਹਨਾਂ ਨੂੰ ਅਸੀਂ ਮੋਟੇ ਤੌਰ ਦੇ ਉੱਤੇ ਮੈਂ ਇਹਨਾਂ ਨੂੰ ਪੰਜ ਭਾਗਾਂ ਦੇ ਵਿੱਚ ਵੰਡਦਾ। ਉਹ ਪੰਜ ਭਾਗ ਕਿਹੜੇ ਕਿਹੜੇ ਨੇ? ਨੰਬਰ ਇੱਕ ਦੇ ਉੱਤੇ ਤਾਂ ਅਗਾਂਹ ਵਧੂ ਸਾਹਿਤ ਹੁੰਦਾ, ਜਿਹਨੂੰ ਅਸੀਂ ਇਨਕਲਾਬੀ ਸਾਹਿਤ ਕਹਿੰਦੇ ਹਾਂ, ਜਿਹੜਾ ਸਾਡੇ ਸਮਾਜ ਨੂੰ ਅਗਾਂਹ ਵੱਲ ਨੂੰ ਲੈ ਕੇ ਜਾਂਦਾ ਹੈ ਅਤੇ ਪਿਛਾਂਹ ਖਿੱਚੂ ਕਦਰਾਂ ਕੀਮਤਾਂ ਨੂੰ ਰੱਦ ਕਰਦਾ ਹੈ। ਇਨਕਲਾਬੀ ਜਿਹੜੇ ਲੇਖਕ ਹੁੰਦੇ ਨੇ, ਅਗਾਂਹ ਵਧੂ ਲੇਖਕ ਹੁੰਦੇ ਨੇ, ਉਹ ਅਗਾਂਹ ਵਧੂ ਸਾਹਿਤ ਰਚਦੇ ਨੇ ਅਤੇ ਜਿਹੜੇ ਅਗਾਂਹ ਵਧੂ ਪਾਠਕ ਹੁੰਦੇ ਨੇ ਉਹ ਇਹੋ ਜਿਹੀਆਂ ਹੀ ਕਿਤਾਬਾਂ ਖਰੀਦ ਕੇ ਆਪਣੇ ਘਰਾਂ ਦੇ ਵਿੱਚ, ਲਾਇਬ੍ਰੇਰੀ ਦੇ ਵਿੱਚ ਇਕੱਠੀਆਂ ਕਰਦੇ ਨੇ ਅਤੇ ਉਹਨਾਂ ਨੂੰ ਪੜ੍ਹਦੇ ਰਹਿੰਦੇ ਨੇਗੇ। ਅਤੇ ਦੂਜਾ ਸਾਹਿਤ ਜਿਹੜਾ ਹੁੰਦਾ ਪਛਾਂ ਖਿੱਚੂ ਸਾਹਿਤ ਹੁੰਦਾ ਜਿਹੜਾ, ਉਹ ਪਛਾਂ ਖਿੱਚੂ ਸਾਹਿਤ ਜਿਹਦੇ ਵਿੱਚ ਮਤਲਬ ਰੂੜੀਵਾਦੀ ਕਦਰਾਂ ਕੀਮਤਾਂ ਦੀ ਹਮਾਇਤ ਕੀਤੀ ਗਈ ਹੁੰਦੀ ਹੈ, ਉਹ ਸਮਾਜ ਨੂੰ ਪਿਛਾਂਹ ਵੱਲ ਨੂੰ ਲੈ ਜਾਂਦਾ ਹੈ, ਉਹਨੂੰ ਅਸੀਂ ਪਿਛਾਂਹ ਖਿੱਚੂ ਸਾਹਿਤ ਕਹਿੰਦੇ ਹਾਂ। ਇੱਕ ਸਾਹਿਤ ਹੁੰਦਾ ਸਥਾਪਤੀ ਵਾਲਾ, ਕਿ ਜਿਹਦੀ ਖਾਈਏ ਬਾਜਰੀ ਉਸੇ ਦੇ ਭਰੀਏ ਹਾਜ਼ਰੀ, ਜਾਣੀ ਸਰਕਾਰੀ ਸਾਹਿਤਕਾਰ ਵੀ ਹੁੰਦੇ ਨੇ ਜਿਹੜੇ ਸਰਕਾਰਾਂ ਨਾਲ ਰਲ ਕੇ ਚੱਲਦੇ ਹੁੰਦੇ ਨੇ, ਇਨਾਮ ਇਨੂਮ ਹਾਸਲ ਕਰਨੇ ਹੁੰਦੇ ਨੇਗੇ, ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਦਰਬਾਰੀ ਕਵੀ ਹੁੰਦੇ ਨੇ, ਰਾਜਿਆਂ ਮਹਾਰਾਜਿਆਂ ਦੇ ਅੱਗੇ ਕਵੀ ਪਾਲੇ ਹੁੰਦੇ ਸੀਗੇ, ਦਰਬਾਰੀ ਕਵੀ ਹੁੰਦੇ ਸੀਗੇ, ਦਰਬਾਰੀ ਸਾਹਿਤਕਾਰ ਹੁੰਦੇ ਸੀ। ਇਸੇ ਤਰ੍ਹਾਂ ਅੱਜ ਕੱਲ੍ਹ ਵੀ ਹੈਗੇ ਨੇਗੇ। ਸਥਾਪਤੀ ਵਾਲਾ ਜਿਹੜਾ ਸਾਹਿਤ ਹੁੰਦਾ ਇਹ ਇਸ ਕੈਟਾਗਰੀ ਦੇ ਵਿੱਚ ਆਉਂਦਾ ਹੈ। ਅਤੇ ਇੱਕ ਲੱਚਰ ਸਾਹਿਤ ਜਿਹੜਾ ਮਤਲਬ ਬਿਲਕੁਲ ਹੀ ਲੱਚਰ, ਨੀਵੇਂ ਪੱਧਰ ਦਾ, ਅਸ਼ਲੀਲ, ਗੰਦੀਆਂ ਗੰਦੇ ਗੀਤ, ਗੰਦੀਆਂ ਕਵਿਤਾਵਾਂ, ਗੰਦੇ ਕੋਈ ਹੋਰ ਇਸ ਕਿਸਮ ਦਾ ਜਿਹੜਾ ਸਾਹਿਤ ਹੈ, ਜਿਹੜਾ ਨਿਰੇ ਹੀ ਉਹਦੇ ਵਿੱਚ ਗੰਦ ਰਚਿਆ ਹੁੰਦਾ, ਉਹਨੂੰ ਅਸੀਂ ਲੱਚਰ ਸਾਹਿਤ ਕਹਿੰਦੇ ਹੈਗੇ। ਅਤੇ ਇੱਕ ਪੰਜਵੀਂ ਜਿਹੜੀ ਕਿਸਮ ਮੈਂ ਖੋਜੀ ਹੈ ਉਹ ਹੈ ਤੂੜੀ ਸਾਹਿਤ। ਤੂੜੀ ਸਾਹਿਤ ਕੀ ਹੁੰਦਾ ਕਿ ਐਡੀਆਂ ਐਡੀਆਂ ਮੋਟੀਆਂ ਮੋਟੀਆਂ ਕਿਤਾਬਾਂ ਕਈ ਲੇਖਕ ਹੈ ਜਿਹੜੇ ਉਹ ਲਿਖ ਤਾਂ ਦਿੰਦੇ ਨੇਗੇ, ਜਿਵੇਂ ਕੋਈ ਤੂੜੀ ਦੀ ਟਰਾਲੀ ਭਰੀ ਹੋਵੇ ਅਤੇ ਉਹਦੇ ਵਿੱਚੋਂ ਜੇ ਕੋਈ ਦਾਣੇ ਲੱਭਣ ਲੱਗੀਏ ਤਾਂ ਦਾਣੇ ਉਹਦੇ ਵਿੱਚੋਂ ਪਾਈਆ ਵੀ ਨਹੀਂ ਨਿਕਲਦੇ ਤੂੜੀ ਟਰਾਲੀ ਦੇ ਵਿੱਚੋਂ। ਇਸੇ ਤਰ੍ਹਾਂ ਕਈ ਰਾਈਟਰ ਇਹੋ ਜਿਹੇ ਨੇ ਕਿ ਉਹ ਕਾਗਜ਼ੀ ਕਾਲੇ ਕਰਦੇ ਨੇਗੇ ਅਤੇ ਵਿੱਚੋਂ ਨਿਕਲਦਾ ਕੁਛ ਵੀ ਨਹੀਂ ਹੈ, ਉਹਨੂੰ ਤੂੜੀ ਸਾਹਿਤ ਕਹਿਣਾ ਮੈਂ। ਅਤੇ ਇਸ ਤਰ੍ਹਾਂ ਜਿਹੜੇ ਇਹ ਪੰਜ ਕਿਸਮ ਦੇ ਜਿਹੜੇ ਇਹ ਸਾਹਿਤ ਨੂੰ ਅਸੀਂ ਵੰਡਦੇ ਹਾਂ, ਤਾਂ ਸਾਹਿਤ ਦੀ ਖਰੀਦ ਕਰਨ ਲੱਗਿਆਂ, ਘਰ ਦੇ ਵਿੱਚ ਕਿਤਾਬ ਲੈ ਕੇ ਆਉਣ ਲੱਗਿਆਂ, ਇਸ ਗੱਲ ਦੀ ਸਾਨੂੰ ਪਰਖ ਕਰ ਲੈਣੀ ਚਾਹੀਦੀ ਹੈ ਕਿ ਜਿਹੜੀ ਕਿਤਾਬ ਅਸੀਂ ਲੈ ਕੇ ਆ ਰਹੇ ਹਾਂ, ਇਹਦਾ ਸੰਬੰਧ ਕਿਹੜੀ ਕੈਟਾਗਰੀ ਨਾਲ ਹੈ। ਇਹ ਅਗਾਂਹ ਵਧੂ ਸਾਹਿਤ ਹੈ, ਪਿਛਾਂਹ ਖਿੱਚੂ ਸਾਹਿਤ ਹੈ, ਕਿ ਸਥਾਪਤੀ ਵਾਲਾ ਹੈ, ਕਿ ਲੱਚਰ ਸਾਹਿਤ ਹੈ ਜਾਂ ਤੂੜੀ ਸਾਹਿਤ। ਅਤੇ ਤੂੜੀ ਦਾ ਕੀ ਬਣਨਾ ਹੁੰਦਾ ਫਿਰ? ਖਾਦ ਬਣਨੀ ਹੁੰਦੀ ਹੈ। ਕਈ ਲੋਕ ਇਹ ਕਹਿੰਦੇ ਨੇ ਕਿ ਖਾਦ ਵੀ ਤਾਂ ਫਿਰ ਚੰਗੀ ਹੁੰਦੀ ਹੈ ਨਾ, ਖਾਦ ਕਹਿੰਦੇ ਨੇ ਜੇ ਬੂਟਿਆਂ ਦੀਆਂ ਜੜ੍ਹਾਂ 'ਚ ਪੈ ਜਾਏ, ਬੂਟਾ ਵਾਧਾ ਫੁੱਲਦਾ ਵੀ ਓਨਾ ਹੀ ਹੈ। ਪਰ ਬਾਈ ਜੇ ਖਾਦ ਓਵਰ ਹੋ ਜਾਏ, ਓਵਰਡੋਜ਼ ਹੋ ਜਾਏ, ਖਾਦ ਦੀ ਜ਼ਿਆਦਾ ਮਾਤਰਾ ਪੈ ਜਾਏ, ਉਹ ਬੂਟਿਆਂ ਨੂੰ ਸਾੜ ਵੀ ਦਿੰਦੀ ਹੈ ਫਿਰ। ਇਸ ਕਰਕੇ ਜੇ ਕਿਤੇ ਸਾਹਿਤ ਇਹੋ ਜਿਹਾ ਹੋ ਗਿਆ ਜਿਹਨੂੰ ਅਸੀਂ ਤੂੜੀ ਸਾਹਿਤ ਕਹਿੰਦੇ ਹਾਂ, ਤਾਂ ਫਿਰ ਜਿਹੜਾ ਉਹ ਸਾਹਿਤ ਦਾ ਬੇੜਾ ਗਰਕ ਵੀ ਕਰਦਾ ਹੈਗਾ ਅਤੇ ਪਾਠਕਾਂ ਦੇ ਪੱਲੇ ਉਹ ਕੁਛ ਨਹੀਂ ਪਾਉਂਦਾ ਹੈਗਾ, ਕਿਉਂਕਿ ਉਹਦੇ ਵਿੱਚੋਂ ਦਾਣੇ ਤਾਂ ਲੱਭਦੇ ਨਹੀਂ ਹੁੰਦੇ ਤੂੜੀ ਦੇ ਵਿੱਚੋਂ, ਤੂੜੀ ਹੀ ਤੂੜੀ ਹੁੰਦੀ ਹੈਗੀ। ਤਾਂ ਇਸ ਕਰਕੇ ਸਾਨੂੰ ਉਸਾਰੂ ਸਾਹਿਤ ਨਾਲ ਜੁੜਨਾ ਚਾਹੀਦਾ ਅੱਜ ਦੇ ਦਿਨ ਦੇ ਉੱਤੇ, ਅਤੇ ਚੰਗੀਆਂ ਕਿਤਾਬਾਂ ਜਿਹੜੀਆਂ ਹੈਗੀਆਂ, ਉਹਨਾਂ ਚੰਗੀਆਂ ਕਿਤਾਬਾਂ ਨੂੰ ਘਰ ਦੇ ਵਿੱਚ ਲਿਆ ਕੇ ਸੰਭਾਲਣਾ, ਪੜ੍ਹਨਾ, ਅਤੇ ਜਨਮ ਦਿਨਾਂ ਦੇ ਉੱਤੇ, ਵਿਆਹਾਂ ਸ਼ਾਦੀਆਂ ਦੇ ਉੱਤੇ ਵੀ ਮਠਿਆਈਆਂ ਦੇ ਡੱਬੇ ਜਿਹੜੇ ਦਿੱਤੇ ਜਾਂਦੇ ਨੇਗੇ, ਉਹ ਮਠਿਆਈਆਂ ਦੇ ਡੱਬਿਆਂ ਦੀ ਥਾਂ ਦੇ ਉੱਤੇ ਕਈ ਵਿਦਵਾਨਾਂ ਨੇ ਕਿਤਾਬਾਂ ਵੰਡਣ ਦਾ ਰਿਵਾਜ ਵੀ ਪਾਇਆ, ਅਤੇ ਉਹ ਡੱਬੇ ਤਾਂ ਖਾਧੇ ਪੀਤੇ ਜਾਂਦੇ ਨੇ, ਪਰ ਉਹ ਕਿਤਾਬ ਹੈ ਜਿਹੜੀ ਹਮੇਸ਼ਾ ਘਰ ਦੇ ਵਿੱਚ ਪਈ ਰਹਿੰਦੀ ਹੈ ਅਤੇ ਪੀੜ੍ਹੀ ਦਰ ਪੀੜ੍ਹੀ ਉਹ ਕਈ ਕਈ ਪੀੜ੍ਹੀਆਂ ਘਰ ਦੇ ਵਿੱਚ ਗਿਆਨ ਵੰਡਦੀ ਹੈ, ਰੋਸ਼ਨੀ ਵੰਡਦੀ ਰਹਿੰਦੀ ਹੈਗੀ। ਕਈ ਵਾਰੀ ਹੁੰਦਾ ਕਿ ਕਿਤਾਬ ਪੜ੍ਹੀ ਨਹੀਂ ਜਾਂਦੀ, ਕਈ ਲੋਕਾਂ ਨੂੰ ਇਹ ਹੁੰਦਾ ਯਾਰ ਪੜ੍ਹਨ ਦਾ ਤਾਂ ਸਮਾਂ ਨਹੀਂ ਹੁੰਦਾ ਅਤੇ ਕਿਤਾਬ ਖਰੀਦ ਕੇ ਕਰਨੀ ਕੀ ਹੈ। ਮੇਰੇ ਹੀ ਆਪਦੀ ਨਿੱਜੀ ਰਾਏ ਹੈ ਕਿ ਕਿਤਾਬ ਨੂੰ ਖਰੀਦੋ, ਲਿਆ ਕੇ ਘਰੇ ਰੱਖ ਦਿਓ, ਪਈ ਰਹਿਣ ਦਿਓ, ਕਿਤਾਬ ਨੂੰ ਸੁੱਤੀ ਪਈ ਰਹਿਣ ਦਿਓ। ਲਾਜ਼ਮੀ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਸਾਹਿਤ ਪ੍ਰੇਮੀ ਹੈ ਜਿਹੜਾ ਕਿਤਾਬਾਂ ਨੂੰ ਪਿਆਰ ਕਰਨ ਵਾਲਾ ਕੋਈ ਬੱਚਾ ਬੱਚੀ ਐਸਾ ਪੈਦਾ ਹੋਏਗਾ ਜਿਹੜਾ ਕਿਤਾਬਾਂ ਜਦੋਂ ਹੱਥ ਮਾਰੇਗਾ, ਸੁਰਤ ਸੰਭਾਲੇਗਾ, ਉਹ ਕਿਤਾਬਾਂ ਨਾਲ ਪਿਆਰ ਪਾਏਗਾ ਅਤੇ ਉਹਨਾਂ ਨੂੰ ਪੜ੍ਹੇਗਾ। ਤਾਂ ਹੁਣ ਸਾਡੇ ਸਮਾਜ ਦੇ ਵਿੱਚ ਜਿਹੜੇ ਬੰਦੇ ਰੋਲ ਕਰ ਰਹੇ ਹੈਗੇ, ਤਾਂ ਉਹਦੇ ਵਿੱਚ ਨੰਬਰ ਇੱਕ ਦੇ ਉੱਤੇ ਅਧਿਆਪਕ ਆਉਂਦੇ ਨੇ। ਅਧਿਆਪਕਾਂ ਦਾ ਰੋਲ ਕੀ ਹੈ ਆਪਾਂ ਜਾਣਦੇ ਹਾਂ। ਸਾਰੇ ਅਧਿਆਪਕ ਜਿਹੜੇ ਸਾਹਿਤ ਦੇ ਵਿੱਚ ਰੁਚੀ ਨਹੀਂ ਰੱਖਦੇ, ਉਹ ਬਸ ਨੌਕਰੀ ਲੈਣ ਦੇ ਮਾਰੇ ਕਈ ਵਾਰੀ ਅਧਿਆਪਕ ਬਣ ਜਾਂਦੇ ਨੇਗੇ। ਪਰ ਕਈ ਅਧਿਆਪਕ ਐਸੇ ਨੇਗੇ ਜਿਹੜੇ ਅਧਿਆਪਕ ਹੋਣ ਦੀ ਪੂਰੀ ਪੂਰੀ ਹੈ ਜਿਹੜੀ ਭੂਮਿਕਾ ਨਿਭਾਉਂਦੇ ਆਪਣੀ ਜ਼ਿੰਦਗੀ ਦੇ ਵਿੱਚ, ਅਤੇ ਉਹਨਾਂ ਅਧਿਆਪਕਾਂ ਨੂੰ ਅਸੀਂ ਸਲਾਮ ਵੀ ਕਰਦੇ ਹਾਂ। ਅਤੇ ਨੰਬਰ ਦੋ ਦੇ ਉੱਤੇ ਜਿਹੜੇ ਸਾਡੇ ਧਰਮ ਗੁਰੂ ਨੇ, ਧਰਮ ਗੁਰੂ ਹੈ ਜਿਹੜੇ ਉਹ ਐਸੇ ਸਾਹਿਤ ਨਾਲ ਸਾਨੂੰ ਜੋੜਦੇ ਆ। ਕਈ ਕਈ ਤਾਂ ਕ੍ਰਾਂਤੀਕਾਰੀ ਸੰਤ ਵੀ ਹੈਗੇ ਨੇ, ਅਗਾਂਹ ਵਧੂ ਆਪਣੇ ਪ੍ਰਵਚਨ ਕਰਦੇ ਨੇਗੇ, ਐਸੇ ਲੈਕਚਰ ਦਿੰਦੇ ਨੇ, ਸਪੀਚਾਂ ਦਿੰਦੇ ਨੇ ਅਤੇ ਐਸੇ ਇਨਕਲਾਬੀ ਪੁਸਤਕਾਂ ਨਾਲ ਵੀ ਜੋੜਦੇ ਨੇ। ਪਰ ਕਈ ਧਰਮ ਗੁਰੂ ਐਸੇ ਵੀ ਹੈਗੇ ਨੇ ਜਿਹੜੇ ਸਿਰਫ ਰੂੜੀਵਾਦ ਦਾ ਹੀ ਪ੍ਰਚਾਰ ਕਰਦੇ ਨੇ ਅਤੇ ਉਰਲੀਆਂ ਪਰਲੀਆਂ ਮਾਰ ਕੇ ਸਮਾਂ ਬਰਬਾਦ ਕਰਕੇ ਆਪਣੇ ਸਰੋਤਿਆਂ ਦਾ ਜਾਂ ਭਗਤਾਂ ਦਾ ਉਹ ਸਮਾਂ ਹੀ ਬਰਬਾਦ ਕਰਦੇ ਆ ਅਤੇ ਉਹਨਾਂ ਦੇ ਮਨਾਂ ਦੇ ਵਿੱਚ ਵਹਿਮਾਂ ਭਰਮਾਂ ਵਾਲਾ ਕੂੜਾ ਵੀ ਭਰ ਦਿੰਦੇ ਨੇ ਕਈ ਵਾਰੀ। ਨੰਬਰ ਤਿੰਨ ਦੇ ਉੱਤੇ ਮਾਪੇ ਆਉਂਦੇ ਨੇਗੇ, ਤਾਂ ਮਾਪਿਆਂ ਨੂੰ ਜਿੱਥੇ ਆਪਣੇ ਬੱਚਿਆਂ ਪ੍ਰਤੀ ਸੁਚੇਤ ਹੋਣਾ ਚਾਹੀਦਾ, ਉਹਨਾਂ ਨੂੰ ਸਿਲੇਬਸ ਦੀਆਂ ਕਿਤਾਬਾਂ ਦੇ ਨਾਲ ਨਾਲ ਜਿਹੜੀਆਂ ਸਿਲੇਬਸ ਤੋਂ ਬਾਹਰਲੀਆਂ ਕਿਤਾਬਾਂ ਨੇ, ਉਹ ਵੀ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ ਅਤੇ ਬੱਚਿਆਂ ਦੇ ਜਨਮ ਦਿਨ ਦੇ ਉੱਤੇ ਕਿਤਾਬਾਂ ਦੇ ਗਿਫਟ ਹੈ, ਜਿਹੜੇ ਤੋਹਫੇ ਹੈ, ਉਹ ਬੱਚਿਆਂ ਨੂੰ ਭੇਂਟ ਕਰਨੇ ਚਾਹੀਦੇ ਹੈਗੇ। ਅਤੇ ਇਸ ਤੋਂ ਅੱਗੇ ਵਾਰੀ ਆਉਂਦੀ ਹੈ ਰਾਜਸੀ ਲੀਡਰ ਨੇ ਜਿਹੜੇ ਸਾਡੇ ਜਾਂ ਸਰਕਾਰਾਂ ਨੇ, ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਸਰਕਾਰਾਂ ਕੀ ਨਹੀਂ ਕਰ ਸਕਦੀਆਂ ਹੁੰਦੀਆਂ, ਉਹ ਲਾਇਬ੍ਰੇਰੀਆਂ ਸਥਾਪਿਤ ਕਰ ਸਕਦੀਆਂ ਨੇ। ਰਾਜਸੀ ਲੀਡਰ ਜਿਹੜੇ ਉਹ ਵੀ ਲੋਕਾਂ ਨੂੰ ਠੀਕ ਦਿਸ਼ਾ ਦੇ ਵਿੱਚ ਪ੍ਰੇਰਨਾ ਦੇ ਸਕਦੇ ਨੇਗੇ। ਪਰ ਸਾਡੇ ਜਿਹੜੀ ਹਿੰਦੁਸਤਾਨ ਦੇ ਵਿੱਚ ਜਿਹੜੀ ਕਿਸਮ ਦੀ ਸਿਆਸਤ ਹੈ ਜਾਂ ਰਾਜਨੀਤਿਕ ਤਾਣਾ ਬਾਣਾ ਹੈ, ਉਹ ਤੋਂ ਵੀ ਆਪਾਂ ਭਲੀ ਭਾਂਤ ਜਾਣੂ ਹੈ। ਤੋ ਇਹਨਾਂ ਗੱਲਾਂ ਤੋਂ ਸਾਨੂੰ ਸਾਵਧਾਨ ਹੋ ਕੇ ਕਿ ਅਸੀਂ ਪੁਸਤਕ ਦਿਵਸ ਦੇ ਜਿਹੜਾ ਦਿਨ ਹੈ, ਇਹਦੇ ਉੱਤੇ ਅਸੀਂ ਕਿਹੋ ਜਿਹੀ ਕਿਤਾਬ ਲੈ ਕੇ ਆਈਏ ਅਤੇ ਕਿਹੜਾ ਬੰਦਾ ਕਿਹੋ ਜਿਹੀ ਭੂਮਿਕਾ ਨਿਭਾ ਰਿਹਾ, ਇਹ ਤੋਂ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ। ਤਾਂ ਜਿੱਥੇ ਲੋੜ ਤਾਂ ਹੈ ਕਿ ਥਾਂ ਥਾਂ ਸਕੂਲ ਖੋਲ੍ਹੇ ਜਾਣ, ਲਾਇਬ੍ਰੇਰੀਆਂ ਖੋਲ੍ਹੀਆਂ ਜਾਣ, ਕਿਉਂਕਿ ਵਿਦਵਾਨ ਕਹਿੰਦੇ ਨੇ ਕਿ ਇੱਕ ਸਕੂਲ ਖੋਲ੍ਹਣਾ ਅਤੇ ਸਕੂਲ ਦੇ ਵਿੱਚ ਲਾਇਬ੍ਰੇਰੀ ਇੱਕ ਜ਼ਰੂਰੀ ਅੰਗ ਹੁੰਦਾ ਹੈ, ਇਹ ਵੀ ਆਪਾਂ ਨੂੰ ਪਤਾ ਹੈ। ਜੇ ਸਕੂਲ ਦੇ ਵਿੱਚ ਲਾਇਬ੍ਰੇਰੀ ਵੀ ਖੁੱਲ੍ਹਦੀ ਹੈ, ਇੱਕ ਸਕੂਲ ਖੁੱਲ੍ਹਦਾ ਹੈ, ਕਹਿੰਦੇ ਇੱਕ ਸਕੂਲ ਇੱਕ ਲਾਇਬ੍ਰੇਰੀ ਖੋਲ੍ਹਣ ਦਾ, ਸੰਭਾਲਣ ਦਾ ਮਤਲਬ ਇਹ ਹੈ ਸੌ ਜੇਲ੍ਹ ਦੇ ਦਰਵਾਜ਼ੇ ਬੰਦ ਕਰਨਾ, ਸੌ ਜੇਲ੍ਹ ਦੇ ਦਰਵਾਜ਼ੇ ਬੰਦ ਕਰਨਾ। ਜੇਲ੍ਹਾਂ ਕਾਹਦੇ ਵਾਸਤੇ ਹੁੰਦੀਆਂ? ਜੇਲ੍ਹਾਂ ਉਹਨਾਂ ਲੋਕਾਂ ਨੂੰ ਸੰਭਾਲਣ ਵਾਸਤੇ ਹੁੰਦੀਆਂ ਜਿਨ੍ਹਾਂ ਨੂੰ ਅੱਜ ਕੱਲ੍ਹ ਸੁਧਾਰ ਘਰ ਵੀ ਕਿਹਾ ਜਾਂਦਾ ਹੈ, ਕਿ ਜਿਹੜੇ ਲੋਕ ਕ੍ਰਿਮੀਨਲ ਲੋਕ ਹੁੰਦੇ ਨੇ, ਕੋਈ ਸਮਾਜ ਦੇ ਵਿੱਚ ਵਿਚਰਦੇ ਗਲਤ ਕੰਮ ਕਰ ਬੈਠਦੇ ਨੇ, ਗੈਰ ਕਾਨੂੰਨੀ ਕੰਮ ਕਰ ਬੈਠਦੇ ਨੇ। ਪਰ ਜਿਹੜਾ ਬੰਦਾ ਸਾਹਿਤ ਨਾਲ ਜੁੜ ਗਿਆ ਨਾ, ਉਹ ਛੇਤੀ ਕੀਤਿਆਂ ਗਲਤ ਕੰਮ ਕਰਦਾ ਹੀ ਨਹੀਂ ਹੁੰਦਾ, ਕਿਉਂਕਿ ਕਿਤਾਬਾਂ ਜਿਹੜੀਆਂ ਹੁੰਦੀਆਂ ਉਹਨੂੰ ਅਗਵਾਈ ਦੇ ਕੇ ਠੀਕ ਦਿਸ਼ਾ ਦੇ ਵਿੱਚ ਤੋਰ ਲੈਂਦੀਆਂ ਨੇ। ਕਿਉਂਕਿ ਇੱਕ ਜਿਹੜੀ ਕਿਤਾਬ ਹੁੰਦੀ ਹੈ, ਕਿਸੇ ਰਾਈਟਰ ਦਾ, ਕਿਸੇ ਲੇਖਕ ਦਾ ਜ਼ਿੰਦਗੀ ਭਰ ਦਾ ਤਜਰਬਾ ਹੁੰਦਾ, ਉਹਦਾ ਨਿਚੋੜ ਹੁੰਦੀ ਹੈ ਉਹ ਕਿਤਾਬ, ਉਹ ਕੋਈ ਐਵੇਂ ਕਿਵੇਂ ਗੱਲ ਨਹੀਂ ਹੁੰਦੀ। ਇਸ ਕਰਕੇ ਅਸੀਂ ਵੱਡੇ ਵੱਡੇ ਵਿਦਵਾਨਾਂ ਨੂੰ ਸਾਰਿਆਂ ਨੂੰ ਮਿਲ ਤਾਂ ਸਕਦੇ ਨਹੀਂ ਹੈਗੇ, ਅਤੇ ਉਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਅਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਪੜ੍ਹ ਸਕਦੇ ਹਾਂ, ਉਹਨਾਂ ਦੇ ਤਜਰਬੇ ਹਾਸਲ ਕਰ ਸਕਦੇ ਹਾਂ। ਤਾਂ ਚਾਹੀਦਾ ਹੈ ਕਿ ਥਾਂ ਥਾਂ ਦੇ ਉੱਤੇ ਲਾਇਬ੍ਰੇਰੀਆਂ ਖੋਲ੍ਹੀਆਂ ਜਾਣ, ਥਾਂ ਥਾਂ ਦੇ ਉੱਤੇ ਸਕੂਲ ਖੋਲ੍ਹੇ ਜਾਣ, ਵਿਗਿਆਨਕ ਲੀਹਾਂ ਦੇ ਉੱਤੇ ਸਮਾਜ ਨੂੰ ਤੋਰਿਆ ਜਾਵੇ। ਪਰ ਸਾਡੇ ਜਿਹੜੇ ਪ੍ਰਬੰਧਕ ਨੇ, ਸਿਸਟਮ ਨੂੰ ਚਲਾਉਣ ਵਾਲੇ ਲੋਕ ਨੇ, ਉਹਨਾਂ ਨੇ ਤਾਂ ਹੁਣ ਤੱਕ ਲਾਇਬ੍ਰੇਰੀਆਂ ਤਾਂ ਕੀ ਖੋਲ੍ਹਣੀਆਂ ਸੀ, ਸਾਹਿਤ ਨਾਲ ਤਾਂ ਕੀ ਜੋੜਨਾ ਸੀ ਸਾਡੇ ਨੌਜਵਾਨਾਂ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਕਾਹਦੇ ਨਾਲ ਕੀ ਖੋਲ੍ਹ ਕੇ ਦਿੱਤਾ ਉਹਨਾਂ ਨੇ? ਸਾਡੇ ਵਾਸਤੇ ਹਾਤੇ ਖੋਲ੍ਹੇ ਆ, ਸ਼ਰਾਬ ਦੇ ਹਾਤੇ ਜਿਹੜੇ ਹੁੰਦੇ ਹੈਗੇ, ਉਹ ਥਾਂ ਥਾਂ ਤੋਂ ਲਿਖਿਆ ਮਿਲ ਜਾਂਦਾ। ਕਿਤੇ ਐਂ ਲਾਇਬ੍ਰੇਰੀ ਨਹੀਂ ਮਿਲਦੀ ਹੈਗੀ, ਜਿਵੇਂ ਥਾਂ ਥਾਂ ਦੇ ਉੱਤੇ ਕਿਸੇ ਵੀ ਬੱਸ ਅੱਡੇ ਦੇ ਉੱਤੇ ਖੜੋ ਕੇ ਵੇਖ ਲਓ, ਕਿਸੇ ਸੜਕ ਦੇ ਕਿਨਾਰੇ ਖੜੋ ਕੇ ਵੇਖ ਲਓ, ਲਿਖਿਆ ਹੁੰਦਾ ਠੇਕਾ ਸ਼ਰਾਬ ਦੇਸੀ ਅਤੇ ਅੰਗਰੇਜ਼ੀ। ਆ ਕਈਆਂ ਨੌਜਵਾਨਾਂ ਨੇ ਇਸ ਤਰ੍ਹਾਂ ਦੀ ਇਹਦੀ ਨਕਲ ਮਾਰ ਕੇ ਇਹ ਵੀ ਇਸ ਤਰ੍ਹਾਂ ਦਾ ਵੀ ਚਲਾਇਆ ਸਿਸਟਮ ਕਿ ਠੇਕਾ ਕਿਤਾਬ ਦੇਸੀ ਅਤੇ ਅੰਗਰੇਜ਼ੀ, ਅਤੇ ਅੰਗਰੇਜ਼ੀ ਦੀਆਂ ਕਿਤਾਬਾਂ ਵੀ ਮਿਲਦੀਆਂ, ਪੰਜਾਬੀ ਵਾਲੀਆਂ ਵੀ ਮਿਲਦੀਆਂ, ਹਿੰਦੀ ਵਾਲੀਆਂ ਵੀ ਮਿਲਦੀਆਂ। ਇਹ ਸਾਡੇ ਕੋਲ ਠੇਕਾ ਕਿਤਾਬ ਹੈ, ਅਤੇ ਪਰ ਠੇਕਾ ਸ਼ਰਾਬ ਆ ਜਿਹੜਾ, ਉਹ ਥਾਂ ਥਾਂ ਦੇ ਉੱਤੇ ਸਾਡੇ ਪ੍ਰਬੰਧਕਾਂ ਨੇ ਖੋਲ੍ਹੇ ਹੋਏ ਆ, ਅਹਾਤੇ ਖੋਲ੍ਹੇ ਹੋਏ ਆ ਇਹਨਾਂ ਨੇ। ਨੰਬਰ ਦੋ ਦੇ ਉੱਤੇ ਕੋਠੇ ਖੁੱਲ੍ਹੇ ਹੋਏ ਹੈਗੇ, ਜਿਨ੍ਹਾਂ ਦੇ ਉੱਤੇ ਜਿਸਮ ਫਰੋਸ਼ੀ ਦੇ ਅੱਡੇ ਬਕਾਇਦਾ ਲਾਇਸੈਂਸਾਂ ਨਾਲ ਚੱਲ ਰਹੇ ਨੇਗੇ ਮਹਾਨਗਰਾਂ ਦੇ ਵਿੱਚ। ਇਹ ਵੀ ਹੈ ਕੈਸੀਨੋ ਚੱਲ ਰਹੇ ਨੇ, ਜਿੱਥੇ ਨਾਚ ਗਾਣੇ ਚੱਲਦੇ ਨੇਗੇ, ਜੂਏ ਦੇ ਅੱਡੇ ਚੱਲਦੇ ਨੇਗੇ। ਜਾਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇਗੀਆਂ, ਉਹ ਸਾਡੇ ਸਮਾਜ ਦੇ ਵਿੱਚ ਪਾਈਆਂ ਜਾਂਦੀਆਂ। ਪਰ ਲਾਇਬ੍ਰੇਰੀਆਂ, ਸਕੂਲ ਅਤੇ ਕਿਤਾਬ ਘਰ ਹੈ ਜਿਹੜੇ, ਉਹ ਹਲੇ ਵੀ ਮੱਠੀ ਸਪੀਡ ਦੇ ਨਾਲ ਕਿਤੇ ਜਿਹੜੇ ਚੇਤਨ ਲੋਕ ਬੈਠੇ ਨੇਗੇ, ਸੁਚੇਤ ਲੋਕ ਬੈਠੇ ਹੈ, ਉਹਨਾਂ ਨੇ ਆਪਣੇ ਘਰਾਂ ਦੇ ਅੰਦਰ ਵੀ ਅਤੇ ਉਹਨਾਂ ਨੇ ਸਮਾਜ ਦੇ ਵਿੱਚ ਵੀ ਜਿਹੜੀਆਂ ਲਾਇਬ੍ਰੇਰੀਆਂ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਅੱਜ ਅਸੀਂ ਵਿਸ਼ਵ ਪੁਸਤਕ ਦਿਵਸ ਦੇ ਉੱਤੇ ਉਹਨਾਂ ਜੁਗਨੂਆਂ ਨੂੰ, ਜਿਹੜੇ ਲੋਕਾਂ ਨੇ ਕਿਤਾਬਾਂ ਵੱਲ ਰੁਚਿਤ ਕੀਤਾ ਸਮਾਜ ਨੂੰ ਅਤੇ ਲਾਇਬ੍ਰੇਰੀ ਨਾਲ, ਕਿਤਾਬਾਂ ਨਾਲ, ਲਾਇਬ੍ਰੇਰੀਆਂ ਨਾਲ ਜੋੜਿਆ ਲੋਕਾਂ ਨੂੰ, ਅਸੀਂ ਉਹਨਾਂ ਸਾਰੇ ਜੁਗਨੂਆਂ ਨੂੰ, ਰੋਸ਼ਨੀ ਵੰਡਣ ਵਾਲੇ ਲੋਕਾਂ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਅਤੇ ਤੁਹਾਨੂੰ ਵਿਸ਼ਵ ਪੁਸਤਕ ਦਿਵਸ ਦੇ ਉੱਤੇ ਮੈਂ ਵਧਾਈ ਵੀ ਕਹਿੰਦਾ ਅਤੇ ਤੁਹਾਨੂੰ ਬੇਨਤੀ ਵੀ ਕਰਦਾ ਕਿ ਮਿੱਤਰੋ, ਇੱਕੋ ਇੱਕ ਠੀਕ ਰਾਹ ਜਿਹੜਾ ਹੈਗਾ ਉਹ ਇਨਕਲਾਬੀ ਸਾਹਿਤ, ਉਸਾਰੂ ਸਾਹਿਤ, ਅਗਾਂਹ ਵਧੂ ਸਾਹਿਤ, ਉਹਦੇ ਨਾਲ ਜੁੜ ਕੇ ਹੀ ਜ਼ਿੰਦਗੀ ਦੀ ਬੇੜੀ ਹੈ ਜਿਹੜੀ ਪਾਰ ਲੱਗ ਸਕਦੀ ਹੈ। ਦੂਜੀ ਕਿਸਮ ਦਾ ਜਿਹੜਾ ਸਾਹਿਤ ਹੈ, ਜਿਹੜਾ ਮੈਂ ਗਿਣਿਆ ਚਾਰ ਕਿਸਮ ਦਾ ਹੋਰ, ਕਿ ਪਿਛਾਂਹ ਖਿੱਚੂ ਖਿੱਚੂ ਸਾਹਿਤ ਹੈ, ਸਥਾਪਤੀ ਵਾਲਾ ਲੱਚਰ ਸਾਹਿਤ ਹੈ ਅਤੇ ਤੂੜੀ ਸਾਹਿਤ ਹੈ ਜਿਹੜਾ, ਇਹਨੇ ਸਾਨੂੰ ਪਾਰ ਨਹੀਂ ਲਾਉਣਾ ਹੈ। ਤਾਂ ਗਾਂਹ ਵਧੂ ਸਾਹਿਤ ਹੈ ਜਿਹੜਾ, ਇਹਦੇ ਨਾਲ ਜੁੜ ਕੇ ਜਿਹੜਾ ਹੈਗਾ ਅਸੀਂ ਆਪਣੀ ਜ਼ਿੰਦਗੀ ਦੀ ਬੇੜੀ ਨੂੰ ਪਾਰ ਲਾ ਸਕਦੇ ਹਾਂ। ਤਾਂ ਵਿਸ਼ਵ ਪੁਸਤਕ ਦਿਵਸ ਦੇ ਉੱਤੇ ਮੈਂ ਤੁਹਾਡੇ ਨਾਲ ਇਹ ਸ਼ਬਦ ਸਾਂਝੇ ਕੀਤੇ ਹੈ। ਆਸ ਕਰਦਾ ਚੰਗੇ ਲੱਗੇ ਹੈ ਹੋਣਗੇ ਤੁਹਾਨੂੰ। ਜੇ ਚੰਗੇ ਲੱਗੇ ਹੈ ਤਾਂ ਇਹਨਾਂ ਨੂੰ ਗਾਂਹ ਸ਼ੇਅਰ ਕਰ ਦਿਓ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।